ਨੂੰ ਨਹੀਂ ਨਹੀਂ, ਤੁਸੀਂ ਫਿਰ ਇੱਧਰ ਆ ਜਾਓ, ਤੁਸੀਂ ਇੱਧਰ ਆ ਜਾਓ। ਲੋਕਤੰਤਰ ਦੇ ਚੌਥੇ ਸਤੰਭ ਜੋ ਸਾਡੇ ਪੱਤਰਕਾਰ ਬੰਧੂ ਨੇ, ਉਹਨਾਂ ਦਾ ਮੈਂ ਸਵਾਗਤ ਕਰਨਾ। ਕੁਝ ਮੇਰੀਆਂ ਸਿਸਟਰਸ ਵੀ ਆਈਆਂ ਨੇ। ਅੱਜ ਪੰਜਾਬ ਇੱਕ ਬਹੁਤ ਡੀਪ ਕ੍ਰਾਈਸਿਸ ਵਿੱਚ ਹੈ ਔਰ ਇੱਕ ਪਾਸੇ ਤੇ ਯੂਨਾਈਟਿਡ ਅਲਾਇੰਸ ਹੈ ਬੀਜੇਪੀ ਔਰ ਸ਼੍ਰੋਮਣੀ ਅਕਾਲੀ ਦਲ ਦਾ, ਕਿ ਜਿਸ ਅਲਾਇੰਸ ਦਾ ਤੁਸੀਂ ਦੇਖ ਹੀ ਰਹੇ ਹੋ, ਕੰਟੀਨਿਊਸ ਕੋਆਰਡੀਨੇਸ਼ਨ ਮੀਟਿੰਗਸ ਚੱਲਦੀਆਂ ਨੇ ਔਰ ਰੈਗੂਲਰ ਕੋਆਰਡੀਨੇਸ਼ਨ ਮੀਟਿੰਗਸ ਹੋ ਰਹੀਆਂ ਔਰ ਕਾਰਜਕਰਤਾ ਹੁਣ ਕੱਲ ਸ਼ਾਇਦ ਵਿੱਚ ਜਦ ਦਾ ਮੈਂ ਬਣਿਆ ਸੱਤਵੀਂ ਅੱਠਵੀਂ ਕੋਆਰਡੀਨੇਸ਼ਨ ਮੀਟਿੰਗ ਸੀ ਔਰ ਬੀਜੇਪੀ ਦੇ ਆਫਿਸ ਵਿੱਚ ਸੁਖਬੀਰ ਬਾਦਲ ਜੀ ਆਏ, ਉਹਨਾਂ ਦੇ ਨਾਲ ਉਹਨਾਂ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਆਏ। ਇਧਰੋਂ ਸਾਡੇ ਬੀਜੇਪੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਆਏ, ਕਿਉਂਕਿ ਸਟੇਟ ਲੈਵਲ ਤੇ ਕੋਆਰਡੀਨੇਸ਼ਨ ਕਮੇਟੀ ਤੇ ਘੋਸ਼ਿਤ ਹੀ ਹੈ ਕਿ ਮੇਰੇ ਨਾਲ ਲਗਭਗ ਚਾਰ ਸਦੱਸਿਆ ਹੋਣਗੇ ਤੇ ਸੁਖਬੀਰ ਜੀ ਨਾਲ ਚਾਰ ਸਦੱਸਿਆ ਹੋਣਗੇ ਔਰ ਡੇ ਟੂ ਡੇ ਇੰਟਰੈਕਸ਼ਨ ਦੇ ਲਈ ਦਲਜੀਤ ਸਿੰਘ ਚੀਮਾ ਜੀ ਔਰ ਰਕੇਸ਼ ਰਠੌਰ ਜੀ ਦੀ ਜ਼ਿੰਮੇਵਾਰੀ ਲਗਾਈ ਹੈ ਔਰ ਡਿਸਟ੍ਰਿਕਟ ਲੈਵਲਸ ਤੇ ਵੀ ਪ੍ਰੈਜ਼ੀਡੈਂਟਸ ਦਾ ਆਪਸ ਵਿੱਚ ਕੋਆਰਡੀਨੇਸ਼ਨ ਹੋਏਗੀ ਜੀ। ਅੱਛਾ, ਹੁਣ ਦਾ ਕੰਟਰੇਰਿੰਗ ਇੰਟਰਸਟਿੰਗ ਕੀ ਹੈ ਕਿ ਕਾਂਗਰਸ ਸਿੰਗਲ ਪਾਰਟੀ ਹੋ ਕੇ ਵੀ ਡਿਵਾਈਡਡ ਹੈ ਔਰ ਡਿਵਾਈਡ ਕੌਣ ਕਰ ਰਿਹਾ ਪੰਜਾਬ ਦੀ ਕਾਂਗਰਸ ਨੂੰ? ਉਹ ਕਰ ਰਹੇ ਨੇ ਸ਼੍ਰੀ ਰਾਹੁਲ ਗਾਂਧੀ। ਰਾਹੁਲ ਗਾਂਧੀ ਜੀ ਨੇ ਕੈਪਟਨ ਸਾਹਿਬ ਦੇ ਖਿਲਾਫ ਮੁਹਿੰਮ ਛੇੜ ਰੱਖੀ ਹੈ ਔਰ ਇੱਕ ਉਹ ਗੱਪੀ sidhu ਛੱਡਿਆ ਹੋਇਆ ਹੈ ਕੈਪਟਨ ਸਾਹਿਬ ਦੇ ਪਿੱਛੇ, ਜਿਹੜਾ ਰਾਜਨੀਤੀ ਨੂੰ ਔਰ ਲੋਕਲ ਬਾਡੀਜ਼ ਨੂੰ ਵੀ ਲਾਫਟਰ ਚੈਲੰਜ ਸਮਝ ਰਿਹਾ ਹੈ ਔਰ ਗੱਪਾਂ ਹੀ ਮਾਰ ਰਿਹਾ ਦੋ ਸਾਲ ਦੀ ਔਰ ਹਿੱਟ ਕਰ ਰਿਹਾ ਕੈਪਟਨ ਸਾਹਿਬ ਨੂੰ, ਕਿਉਂਕਿ ਉਹਦਾ ਉਹ ਆਪਣੀ ਕਨਸਟੀਚੁਐਂਸੀ ਵੀ ਭੁੱਲ ਗਿਆ, ਉਹ ਆਪਣੀ ਜ਼ਿੰਮੇਵਾਰੀ ਵੀ ਭੁੱਲ ਗਿਆ ਲੋਕਲ ਬਾਡੀ ਦੀ। ਉਹਦਾ ਇੱਕੋ ਮਕਸਦ ਹੈ ਕਿ ਕੈਪਟਨ ਸਾਹਿਬ ਨੂੰ ਲਾਹ ਕੇ ਮੁੱਖ ਮੰਤਰੀ ਕਿਸ ਤਰ੍ਹਾਂ ਬਣੇ। ਉਹਨੇ ਸਰੇਆਮ ਕਹਿ ਦਿੱਤਾ ਕਿ ਰਾਹੁਲ ਗਾਂਧੀ ਜੀ ਔਰ ਪ੍ਰਿਯੰਕਾ ਗਾਂਧੀ ਜੀ ਉਹਨੂੰ ਸ਼ਹਿ ਦਿੰਦੇ ਨੇ ਕੈਪਟਨ ਸਾਹਿਬ ਦੇ ਖਿਲਾਫ। ਉਹਨੇ ਸਰੇਆਮ ਕਹਿ ਦਿੱਤਾ ਸੀ sidhu ਨੇ ਕਿ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਮੈਂ ਮੰਨਦਾ ਨਹੀਂ, ਮੇਰਾ ਕੈਪਟਨ ਤੇ ਰਾਹੁਲ ਗਾਂਧੀ ਹੈ। ਔਰ ਸਮੇਂ-ਸਮੇਂ ਤੇ ਕੈਪਟਨ ਸਾਹਿਬ ਦੇ ਵਿਰੁੱਧ ਚੱਲਦਾ ਔਰ ਕੈਪਟਨ ਸਾਹਿਬ ਉਹਨੂੰ ਫਟਕਾਰ ਵੀ ਲਾਉਂਦੇ ਨੇ, ਪਰ ਉਹ ਤੇ ਅਸਰ ਕੋਈ ਨਹੀਂ, ਕਿਉਂਕਿ he is being sheltered by Rahul Gandhi ji. So this is so interesting ਕਿ ਜਿਹੜੇ ਆਲ ਇੰਡੀਆ ਪ੍ਰੈਜ਼ੀਡੈਂਟ ਹੈ, All India president is dividing Congress Punjab. ਸੋ ਇਹ ਅੱਜ ਹਾਲਾਤ ਨੇ। ਦੂਜਾ ਤੁਹਾਨੂੰ ਜਵਲੰਤ ਉਦਾਹਰਨ ਕੱਲ ਬਾਜਵਾ ਸਾਹਿਬ ਦਾ ਮਿਲ ਗਿਆ ਕਿ ਪ੍ਰਤਾਪ ਸਿੰਘ ਬਾਜਵਾ ਜੀ, ਕੈਪਟਨ ਸਾਹਿਬ ਨੇ ਤੇ ਟਿਕਟ ਕਹਿ ਦਿੱਤਾ ਜੀ ਜਾਖੜ ਜੀ ਲੜਨਗੇ ਗੁਰਦਾਸਪੁਰ ਤੋਂ, ਤੇ ਪ੍ਰਤਾਪ ਸਿੰਘ ਬਾਜਵਾ ਫੇਰ ਰਾਹੁਲ ਗਾਂਧੀ ਉਤਰਦਾ। ਇਹਦਾ ਮਤਲਬ ਰਾਹੁਲ ਗਾਂਧੀ ਦਾ ਸ਼ੈਲਟਰ ਹੈ ਪ੍ਰਤਾਪ ਸਿੰਘ ਬਾਜਵੇ ਨੂੰ ਵੀ। ਪ੍ਰਤਾਪ ਸਿੰਘ ਬਾਜਵਾ ਜੀ ਨੇ ਕੱਲ ਕਿਹਾ ਕਿ ਕੋਈ ਫਾਈਨਲ ਨਹੀਂ ਹੈ, ਰਾਹੁਲ ਗਾਂਧੀ ਜੀ ਫਾਈਨਲ ਕਰਨਗੇ। ਇੱਕ ਪਾਸੇ ਕੈਪਟਨ ਸਾਹਿਬ ਇਹ ਕਹਿ ਰਹੇ ਨੇ ਕਿ ਮੈਂ ਡਿਸਪਲਿਨਰੀ ਐਕਸ਼ਨ ਲਾਂਗਾ ਤੇ ਇੱਕ ਪਾਸੇ ਬਾਜਵਾ ਜੀ ਇਹ ਕਹਿ ਰਹੇ ਨੇ ਕਿ ਡਿਸੀਜਨ ਲੈਣਾ ਰਾਹੁਲ ਗਾਂਧੀ ਜੀ ਨੇ, ਸੋ ਹਾਲੇ ਉਹ ਫੈਸਲਾ ਕਰਨਗੇ ਕਿ ਕੌਣ ਲੜੇਗਾ ਗੁਰਦਾਸਪੁਰ ਤੋਂ। So this is the situation in the Congress. Congress national part president is dividing Punjab Congress. ਔਰ ਮੈਂ ਸਮਝਣਾ ਕਿ ਮੋਦੀ ਸਾਹਿਬ ਨੇ ਬਿਲਕੁਲ ਠੀਕ ਕਿਹਾ ਸੀ ਕਿ ਅਮਰਿੰਦਰ ਸਿੰਘ ਜੀ ਸੁਤੰਤਰ ਫੌਜੀ ਮੁੱਖ ਮੰਤਰੀ ਨੇ, ਨਾ ਉਹ ਕੇਂਦਰ ਨੂੰ ਮੰਨਦੇ ਨੇ, ਨਾ ਕੇਂਦਰ ਉਹਨਾਂ ਨੂੰ ਮੰਨਦਾ ਹੈ। ਕਾਂਗਰਸ ਦਾ ਜੋ ਹਾਈ ਕਮਾਂਡ ਹੈ, ਨਾ ਉਹਨੂੰ ਮੰਨਦੇ ਨੇ, ਨਾ ਉਹਨਾਂ ਨੂੰ ਮੰਨਦਾ ਹੈ। ਅੱਜ ਕੈਪਟਨ ਸਾਹਿਬ ਅਦ੍ਰਿਸ਼ਯ ਮੁੱਖ ਮੰਤਰੀ ਨੇ, ਕਿਤੇ ਜਾਂਦੇ ਆਂਦੇ ਨਹੀਂ, ਕਦੀ ਕਦੀ ਚੰਡੀਗੜ੍ਹ ਆ ਜਾਂਦੇ ਨੇ, ਕਦੀ ਕਦੀ ਦਫ਼ਤਰ ਵੀ ਚਲੇ ਜਾਂਦੇ ਨੇ। ਔਰ ਜਿਹੜੇ ਮੰਤਰੀ ਨੇ ਗੱਪੀਸਤਾਨ ਹੈ sidhu ਵਰਗੇ, ਕਿ ਇਹ ਬੰਦਿਆਂ ਨੇ ਤੇ ਕਿਤੇ ਕੇਵਲ ਕੋਈ ਕੰਮ sidhu ਕੋਲ ਗਿਣਾਉਣ ਲਈ ਨਹੀਂ, ਕਿਉਂਕਿ ਇਹ ਸਭ ਤੋਂ ਮਹੱਤਵਪੂਰਨ ਡਿਪਾਰਟਮੈਂਟ ਸੀਗਾ local bodies department, urban local bodies ਸਾਰੀਆਂ ਦੇ ਅੰਡਰ ਆਉਂਦੀਆਂ ਨੇ। ਅੱਜ ਤੇ ਰੋਂਦੇ ਪਏ ਨੇ ਮੇਅਰ ਤੇ ਰੋਂਦੇ ਪਏ ਨੇ ਕਾਉਂਸਲਰ ਕਿ ਐਸਾ ਮਿਨਿਸਟਰ ਨਿਕੰਮਾ ਮਿਲਿਆ ਉਹਨਾਂ ਨੂੰ ਕਿ he has nothing to show. ਔਰ ਉਹ ਸ਼ਾਇਦ ਲਾਫਟਰ ਚੈਲੰਜ ਸਮਝ ਕੇ ਲੋਕਾਂ ਨੂੰ ਸਮਝਦਾ ਕਿ ਠਹਾਕੇ ਲਵਾ ਲਾਂਗਾ। ਉਹ ਫੇਰ ਫਿਊਚਰਿਸਟਿਕ ਹੀ ਚੱਲ ਰਿਹਾ। ਦੋ ਸਾਲ ਹੋ ਗਏ, ਚੌਵੀ ਮਹੀਨੇ ਹੋ ਗਏ, ਨਾ ਉਹਨੇ ਕੋਈ ਲੋਕਲ ਬਾਡੀ ਵਿੱਚ ਕੰਮ ਕੀਤਾ, ਨਾ ਕਲਚਰ ਮਿਨਿਸਟਰੀ 'ਚ ਕੋਈ ਕੰਮ ਕੀਤਾ। I have, being a M P and being a president, I, I, I am giving regular report card. My prime minister is giving regular report card. ਇੱਥੇ ਕੈਪਟਨ ਸਾਹਿਬ ਵੀ ਕੋਈ ਰਿਪੋਰਟ ਕਾਰਡ ਨਹੀਂ ਦਿੰਦੇ ਤੇ ਨਵਜੋਤ sidhu ਔਰ ਹੋਰ ਮੰਤਰੀ ਵੀ ਰਿਪੋਰਟ ਕਾਰਡ ਨਹੀਂ ਦਿੰਦੇ। ਫੇਰ ਉਹ ਫਿਊਚਰਿਸਟਿਕ ਪਲਾਨਸ ਨਾਲ ਆ ਗਏ ਨੇ। ਕੱਲ ਵੀ ਮੈਂ ਪ੍ਰੈਸ ਕਾਨਫਰੰਸ ਸੁਣੀ ਕਿ ਇਹ ਮੈਂ ਜ਼ਿੰਮੇਵਾਰ ਆ, ਜੇ ਇਹ ਹੋ ਜਾਏਗਾ ਤੇ ਮੈਂ ਨੀਵੇਂ ਥਾਂ। ਪਹਿਲੇ ਤੇ ਨੀਵੇਂ ਥਾਂ ਬੈਠੋ ਸ਼੍ਰੀਮਾਨ ਜੀ, ਚੌਵੀ ਮਹੀਨੇ 'ਚ ਤੁਸੀਂ ਕੀ ਕੀਤਾ ਹੈ ਤੇ ਦੱਸ ਦਿਓ ਕਿ ਬੀਇੰਗ ਕਿੰਨੀਆਂ ਸੜਕਾਂ ਬਣੀਆਂ, ਕਿੰਨਾ ਸੀਵਰੇਜ ਪਿਆ, ਕਿੰਨਾ ਵਾਟਰ ਸਪਲਾਈ ਪਈ, ਕਿੰਨਾ ਹੋਰ ਕੀਤਾ। ਅੱਜ ਪੰਜਾਬ ਸਰਕਾਰ ਟੋਟਲ ਫੇਲਿਅਰ ਹੋ ਚੁੱਕਿਆ ਹੈ ਪੰਜਾਬ ਸਰਕਾਰ ਦਾ। ਜੋ ਮੈਨੀਫੈਸਟੋ ਸੀ, ਅੱਜ ਦੇਸ਼ ਨੂੰ ਮਜ਼ਬੂਤ ਸਰਕਾਰ ਚਾਹੀਦੀ ਹੈ ਮੋਦੀ ਜੀ ਦੀ, ਮਜਬੂਰ ਸਰਕਾਰ ਨਹੀਂ ਚਾਹੀਦੀ ਹੈ ਕਾਂਗਰਸੀਆਂ ਦੀ, ਜਿਹੜੇ ਕਿ ਕੰਮ ਕਰ ਹੀ ਨਹੀਂ ਸਕਦੇ, ਕਲਚਰ ਹੀ ਨਹੀਂ ਹੈ ਕੰਮ ਕਰਨ ਦਾ। ਅੱਜ ਨਸ਼ਾ ਬੰਦ ਕਰਨ ਬਾਰੇ ਕਿਹਾ ਸੀਗਾ, ਆਨਰੇਬਲ ਹਾਈ ਕੋਰਟ ਨੇ ਫਟਕਾਰ ਲਾਈ ਹੈ ਕਿ ਨਸ਼ਾ ਅੱਗੇ ਨਾਲੋਂ ਵੱਧ ਗਿਆ ਹੈ। ਆਨਰੇਬਲ ਹਾਈ ਕੋਰਟ ਤੋਂ ਉੱਪਰ ਤੇ ਕੋਈ ਨਹੀਂ ਜੀ। ਅੱਜ ਪੱਚੀ ਸੌ ਰੁਪਏ ਬੇਰੋਜ਼ਗਾਰੀ ਭੱਤਾ ਦੇਣਾ ਸੀ ਤੇ ਨੌਕਰੀਆਂ ਦੇਣੀਆਂ ਸੀ, ਕਿਹਨੂੰ ਨੌਕਰੀ ਮਿਲੀ? ਚੌਵੀ ਮਹੀਨਿਆਂ ਦੇ ਵਿੱਚ ਕਿਸੇ ਨੂੰ ਕੋਈ ਨੌਕਰੀ ਨਹੀਂ ਦੇ ਪਾਏ, ਜਿਹੜਾ ਕਿ ਫਾਰਮ ਝੂਠੇ ਭਰਵਾਏ ਸੀ। ਨੱਬੇ ਹਜ਼ਾਰ ਕਰੋੜ ਦਾ ਕਰਜ਼ਾ ਮਾਫ ਕਰਦੇ ਨੇ ਤੇ ਪੰਦਰਾਂ ਸੌ ਕਰੋੜ ਦਾ ਬਜਟ ਰੱਖਦੇ ਨੇ। ਹੁਣ ਮਤਲਬ ਸੌ ਸਾਲ ਵਿੱਚ ਪਾਸ ਕਰਜ਼ਾ ਮਾਫ ਕਰਨਾ ਸੀ। ਤੁਸੀਂ ਮੈਨੀਫੈਸਟੋ ਵਿੱਚ ਮਨਮੋਹਨ ਸਿੰਘ ਜੀ ਦੇ ਪ੍ਰੈਜ਼ੈਂਸੀ ਜਦੋਂ ਝੂਠ ਬੋਲਿਆ ਸੀਐਮ ਨੇ ਤੇ ਨਾਲੇ ਕਿਹਾ ਸੀ ਕਿ ਅਸੀਂ ਸੌ ਸਾਲ ਪਲਾਨ ਲੈ ਕੇ ਆਏ ਆ, ਇਹ ਪੰਦਰਾਂ ਸੌ ਕਰੋੜ ਨਾਲ ਨੱਬੇ ਹਜ਼ਾਰ ਕਰੋੜ ਕਦੋਂ ਮਾਫ ਹੋਏਗਾ ਜਿਹੜਾ ਤੁਸੀਂ ਵਾਅਦਾ ਕੀਤਾ ਸੀਗਾ? ਅੱਜ ਵਿਕਾਸ ਬੰਦ ਹੈ, ਟੋਟਲ ਵਿਕਾਸ ਬੰਦ ਹੈ, ਗ੍ਰਹਿਣ ਬਣ ਕੇ ਕਾਂਗਰਸ ਛਾ ਗਈ ਹੈ। ਅੱਜ ਸਮਾਜਿਕ ਭਲਾਈ ਬੰਦ, ਅਠਾਰਾਂ ਲੱਖ ਲੋਕਾਂ ਨੂੰ ਅਸੀਂ ਪੈਨਸ਼ਨ ਦਿੰਦੇ ਸੀ, ਅੱਜ ਬੁਢਾਪਾ ਪੈਨਸ਼ਨ ਬੰਦ, ਪੱਚੀ ਸੌ ਦੇਣੀ ਸੀ, ਸਾਡੀ ਦਿੱਤੀ ਪੈਨਸ਼ਨ ਵੀ ਬੰਦ ਕਰਤੀ। ਅੱਜ ਵਿਧਵਾ ਪੈਨਸ਼ਨ ਬੰਦ, ਅੱਜ ਸ਼ਗਨ ਸਕੀਮ ਬੰਦ, ਟੋਟਲ ਵੈਲਫੇਅਰ ਸਕੀਮ ਜਿਹੜੀਆਂ ਅਠਾਰਾਂ ਲੱਖ ਬੈਨੀਫੀਸ਼ੀਅਰੀਜ਼ ਨੂੰ ਮਿਲਦੀਆਂ ਸੀ ਬੰਦ ਹੋ ਗਈਆਂ।
ਅੱਜ ਜਿਹੜੀ ਵੇਤਨ ਆਯੋਗ ਨੇ ਜਿਹੜੀਆਂ ਕਿਸ਼ਤਾਂ ਨੇ ਡੀਏ ਦੀਆਂ, ਉਹ ਨਹੀਂ ਦਿੱਤੀਆਂ ਜਾ ਰਹੀਆਂ। ਮੁਲਾਜ਼ਮ ਹਾਹਾਕਾਰ ਕਰ ਰਹੇ ਨੇ, ਬਿਜਲੀ ਮੁਲਾਜ਼ਮ ਸੜਕਾਂ ਤੇ ਨੇ, ਸਾਰੀ ਗਵਰਨਮੈਂਟ ਮਸ਼ੀਨਰੀ ਜਿਹੜੀ ਪੈਰਲਾਈਜ਼ ਹੋਈ ਹੋਈ ਹੈ ਐਂਡ EMPLOYEES ਪੂਰੀ ਤਰ੍ਹਾਂ ਠੱਗੇ ਗਏ ਨੇ। ਅੱਜ ਬੱਚੇ ਕਹਿ ਰਹੇ ਨੇ, ਕੈਪਟਨ ਸਾਹਿਬ, ਉਹ ਮੋਬਾਈਲ ਕਦੋਂ ਦਿਓਗੇ? ਚੌਵੀ ਮਹੀਨੇ ਬੀਤ ਗਏ, ਹੁਣ ਤੇ ਅੱਧਾ ਕਾਰਜਕਾਲ ਬੀਤ ਗਿਆ, ਤੇ ਮੋਬਾਈਲ ਦੇ ਦਰਸ਼ਨ ਕਦੋਂ ਹੋਣਗੇ ਬੱਚਿਆਂ ਨੂੰ? ਅੱਜ ਸਰਕਾਰ ਕੇਵਲ ਤਾਲਾ ਬਣ ਕੇ, ਤਾਲਾ ਸਰਕਾਰ ਹੈ ਜੋ ਕਿ ਪੰਜਾਬ ਦੇ ਭਵਿੱਖ ਦੇ ਉੱਤੇ ਤਾਲਾ ਬਣ ਕੇ ਆਈ ਹੈ, ਤਾਲਾ ਲਾਉਣ ਆਈ ਹੈ। ਅੱਜ ਬਠਿੰਡਾ ਥਰਮਲ ਪਲਾਂਟ ਹੈ ਜਿਹੜਾ, ਉਹ ਬੰਦ ਕਰਤਾ। ਅੱਜ ਜਿਹੜਾ ਅਨਇੰਪਲੋਇਮੈਂਟ ਭੱਤਾ ਦੇਣਾ ਸੀ, ਜਿੱਦਾਂ ਮੈਂ ਦੱਸਿਆ ਤੁਹਾਨੂੰ, ਪੱਚੀ ਸੌ ਬੰਦ। ਅੱਜ ਅੱਠ ਸੌ ਸਰਕਾਰੀ ਸਕੂਲ ਬੰਦ ਕਰਤੇ ਨੇ ਜੀ, ਅੱਠ ਸੌ ਸਰਕਾਰੀ ਸਕੂਲ ਬੰਦ ਕਰਤੇ। ਅੱਜ ਉੱਨੀ ਸੌ ਤੇਤੀ ਸਸਤੀ ਦਵਾਈਆਂ ਦੇ ਕੇਂਦਰ ਜਿਹੜੇ ਨੇ, ਉੱਨੀ ਸੌ ਤੇਤੀ ਸਸਤੀ ਦਵਾਈਆਂ ਦੇ ਕੇਂਦਰ ਬੰਦ। ਸਾਢੇ ਸੱਤ ਸੌ ਸਰਕਾਰੀ ਜਿਹੜੀਆਂ ਡਿਸਪੈਂਸਰੀਜ਼ ਸੀਗੀਆਂ, ਬੰਦ। ਆਟਾ ਦਾਲ ਸਕੀਮ ਦੇ ਨਾਲ ਇਹਨਾਂ ਨੇ ਕਿਹਾ ਸੀ ਚਾਹ ਪੱਤੀ ਵੀ ਦਿਆਂਗੇ ਪੰਜਾਹ ਪਰਸੈਂਟ, ਆਟਾ ਦਾਲ ਸਕੀਮ ਵੀ ਬੰਦ। ਚਾਹ ਪੱਤੀ ਤੇ ਕੀ ਮਿਲਣੀ ਸੀ? ਆਟਾ ਦਾਲ ਸਕੀਮ ਵੀ ਬੰਦ। ਸਕੂਲਾਂ ਦੇ ਵਿਦਿਆਰਥੀਆਂ ਨੂੰ ਵੀ ਧੋਖਾ ਦਿੱਤਾ, ਉਹਨਾਂ ਦੀ ਮੁਫਤ ਵਰਦੀਆਂ ਬੰਦ, ਉਹਨਾਂ ਦੀ ਕਿਤਾਬਾਂ ਬੰਦ, ਉਹਨਾਂ ਨੂੰ ਜਿਹੜੇ ਸਾਈਕਲ ਦਿੱਤੇ ਜਾਂਦੇ ਸੀ ਉਹ ਸਾਈਕਲ ਬੰਦ। ਅਸੀਂ ਧਾਰਮਿਕ ਯਾਤਰਾ ਲਈ ਸਾਡੀ ਜਿਹੜੀ ਸਰਕਾਰ ਸੀ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਦੀ, ਬਾਦਲ ਸਾਹਿਬ ਦੇ ਨੇਤਰਤਵ ਵਿੱਚ ਫ੍ਰੀ ਧਾਰਮਿਕ ਯਾਤਰਾ ਕਰਵਾਉਂਦੀ ਸੀ, ਬੰਦ। ਉਸ ਤੋਂ ਬਾਅਦ ਜਿਹੜੀ ਐਸਸੀ ਸਕਾਲਰਸ਼ਿਪ ਹੈ, ਬੰਦ। ਬੀਸੀ ਨੂੰ ਜਿਹੜੀ ਮੁਫਤ ਬਿਜਲੀ ਮਿਲਦੀ ਸੀ ਬੈਕਵਰਡ ਕਲਾਸਿਸ ਨੂੰ, ਬੰਦ। ਉਸ ਤੋਂ ਬਾਅਦ ਸਪੋਰਟਸ ਲਈ ਵਿਸ਼ਵ ਕਬੱਡੀ, ਅਸੀਂ ਕਬੱਡੀ ਜਿਹੜੀ ਹੈ ਉਹ ਸਾਡੀ ਖੇਡ ਹੈ ਪੰਜਾਬ ਦੀ, ਉਹਨੂੰ ਦੁਨੀਆ ਦਾ ਵਰਲਡ ਕਲਾਸ ਟੂਰਨਾਮੈਂਟ ਹੁੰਦੇ ਸੀ, ਜਾਂ ਤੇ ਕੋਈ ਹੋਰ ਟੂਰਨਾਮੈਂਟ ਨਾ ਰੱਖ ਲੈਂਦੇ, ਉਹ ਵੀ ਬੰਦ। ਸੋ ਇਹ ਉਹ ਸਰਕਾਰ ਹੈ ਜਿਹਨੇ ਪੰਜਾਬ ਦੇ ਭਵਿੱਖ ਤੇ ਗ੍ਰਹਿਣ ਬਣ ਕੇ ਛਾ ਗਈ ਹੈ, ਬੱਦਲ ਬਣ ਕੇ ਛਾ ਗਈ ਹੈ ਔਰ ਪੰਜਾਬ ਨੂੰ ਬੰਦ ਕਰਨ ਵਾਲੀ ਸਰਕਾਰ ਆ ਗਈ ਹੈ। ਅੱਜ ਆਤੰਕ ਦਾ ਮਾਹੌਲ ਹੈ, ਬੰਬ ਵਿਸਫੋਟ ਹੋ ਰਹੇ ਨੇ। ਅੱਜ ਇਹ ਜਿਹੜਾ ਇਹਨਾਂ ਦਾ ਫੇਲੀਅਰ ਹੈ, ਉਸ ਕਰਕੇ ਧਰਮ ਤੇ ਜਾਤੀ ਦੇ ਵੰਡ ਕੇ ਪੰਜਾਬ ਨੂੰ ਇੱਕ ਵਾਰੀ ਫੇਰ ਬਰੂਦ ਦੇ ਢੇਰ ਤੇ ਖੜਾ ਕਰਨਾ ਚਾਹੁੰਦੇ, ਜੋ ਕਾਂਗਰਸ ਦਾ ਕਲਚਰ ਹੈ, just to divert divert the attention of the people from their failure. ਹੁਣ ਆ ਗਈ ਮੋਦੀ ਸਾਹਿਬ ਤੇ ਬਾਦਲ ਸਾਹਿਬ ਦੀ ਸਰਕਾਰ, ਪ੍ਰਧਾਨ ਮੰਤਰੀ ਮੋਦੀ ਸਾਹਿਬ ਔਰ ਪੂਰਵ ਮੁੱਖ ਮੰਤਰੀ ਸਾਡੇ ਪ੍ਰਕਾਸ਼ ਸਿੰਘ ਜੀ। ਚੁਰਾਸੀ ਦੇ ਦੰਗਾ ਪੀੜਤਾਂ ਨੂੰ, ਜਿਨ੍ਹਾਂ ਨੂੰ ਇਨਸਾਫ ਨਹੀਂ ਸੀ ਮਿਲਿਆ, ਪਹਿਲੇ ਤੇ ਉਹਨਾਂ ਨੂੰ ਪੰਜ ਲੱਖ ਰੁਪਏ ਦੀ ਜੋ ਇੱਕ ਰਾਸ਼ੀ ਦਿੱਤੀ ਗਈ ਮੋਦੀ ਸਰਕਾਰ ਵੱਲੋਂ, ਉਹਨਾਂ ਦੇ ਜ਼ਖਮਾਂ ਤੇ ਮਰਹਮ ਲਾਈ ਗਈ। ਉਸ ਤੋਂ ਬਾਅਦ ਅੱਜ ਜੋ ਹੈ ਤੀਹ ਸਾਲ ਤੋਂ ਕਾਂਗਰਸ ਨੇ ਇਨਸਾਫ ਨਹੀਂ ਸੀ ਹੋਣ ਦਿੱਤਾ, ਕੋਈ ਕਾਂਗਰਸ ਦੇ ਲੀਡਰ ਉਹਦੇ 'ਚ ਇਨਵੋਲਵਡ ਸੀਗੇ, ਸੱਜਣ ਕੁਮਾਰ। ਅੱਜ ਕਿੰਨੇ ਸੱਜਣ ਕੁਮਾਰ ਤੋਂ ਚੱਕੀ ਪਿਸਵਾਈ, ਜੇਲ੍ਹ ਦੇ ਵਿੱਚ, ਉਹ ਮੋਦੀ ਸਰਕਾਰ ਨੇ ਸੱਜਣ ਕੁਮਾਰ ਨੂੰ ਅੰਦਰ ਭੇਜਿਆ ਤੇ ਬਾਕੀ ਕਾਂਗਰਸੀ ਵੀ ਜਿਹੜੇ ਨਿਰਦੋਸ਼ ਸਿੱਖਾਂ ਦੇ, ਹਜ਼ਾਰਾਂ ਸਿੱਖ ਨਿਰਦੋਸ਼ ਗਲੇ ਟਾਇਰ ਪਾ ਕੇ ਸਾੜ ਕੇ ਮਾਰ ਦਿੱਤੇ ਸੀ, ਉਹਨਾਂ ਨੂੰ ਸਜ਼ਾ ਮਿਲਣੀ ਸ਼ੁਰੂ ਹੋ ਜਾਏਗੀ। ਕਰਤਾਰਪੁਰ ਸਾਹਿਬ ਕੋਰੀਡੋਰ, ਬੇਗਾਨੀ ਜੰਜ ਅਬਦੁੱਲੇ ਦੀਵਾਨੇ, ਉਹਦੇ ਵਿੱਚ ਇਹ ਜਿਹੜਾ ਗੱਪੀ ਸਿੱਧੂ ਹੈ, ਆਈ ਕਾਲ ਹਿਮ ਗਿਰਗਿਟ ਵੀ ਕਹਿਣਾ, ਗੱਪੀ ਵੀ ਕਹਿਣਾ, ਕਿਉਂਕਿ ਗੱਪਾਂ ਹੀ ਮਾਰਦਾ। He didn't do anything. ਹਾਂ, ਜੁਮਲੇ ਇਹਦੇ ਕੋਲੋਂ ਜਿੰਨੇ ਮਰਜ਼ੀ ਲੋਕਾਂ ਨੂੰ ਸਮਝ ਆ ਗਏ ਨੇ ਹੁਣ। ਇੱਕ ਪਾਸੇ ਦਸ ਸਾਲ ਮਨਮੋਹਨ ਸਿੰਘ ਜੀ ਦੀ ਸਰਕਾਰ ਚੱਲੀ, ਸੱਤਰ ਸਾਲ ਪੁਰਾਣੀ ਮੰਗ ਸੀ ਜੀ, ਸੱਤਰ ਸਾਲ ਪੁਰਾਣੀ ਮੰਗ ਸੀ ਕਰਤਾਰਪੁਰ ਸਾਹਿਬ ਕੋਰੀਡੋਰ ਦੀ, ਤੇ ਮਨਮੋਹਨ ਸਿੰਘ ਜੀ ਦੀ ਦਸ ਸਾਲ ਤੱਕ ਸਰਕਾਰ ਚੱਲੀ, ਕੋਰੀਡੋਰ ਦਾ ਨਾਂ ਨਹੀਂ ਲਿਆ ਕਿਸੇ ਨੇ। ਔਰ ਜਿਸ ਵੇਲੇ ਮੋਦੀ ਸਾਹਿਬ ਨੇ ਕੋਰੀਡੋਰ ਪਾਸ ਕਰ ਦਿੱਤਾ ਹੈ, ਤੇ ਗੱਪੀ ਸਿੱਧੂ ਔਰ ਇੱਕ ਕਾਂਗਰਸੀ ਆ ਗਏ ਕ੍ਰੈਡਿਟ ਲੈਣ ਲਈ। ਕ੍ਰੈਡਿਟ ਲੈਣਾ ਸੀ ਤੇ ਤੁਹਾਡੇ ਕੋਲ ਪਚਵੰਜਾ ਸਾਲ ਤੁਸੀਂ ਰਾਜ ਕੀਤਾ, ਸੱਤਰ ਸਾਲ ਪਹਿਲੇ ਤੇ ਜਾਣ ਹੀ ਕਿਉਂ ਦਿੱਤਾ ਤੁਸੀਂ? ਜਿਸ ਵੇਲੇ ਪਾਰਟੀਸ਼ਨ ਹੋਈ ਸੀ, ਉਸ ਵੇਲੇ ਤਿੰਨ ਚਾਰ ਕਿਲੋਮੀਟਰ ਸੀਗਾ, ਉਸ ਵੇਲੇ ਆਪਣੀ ਉਹਦੇ 'ਚ ਰੱਖਣਾ ਚਾਹੀਦਾ ਸੀ ਤੁਹਾਨੂੰ। ਪਹਿਲੇ ਤੁਸੀਂ ਗੁਨਾਹਗਾਰ ਹੋ, ਤੁਹਾਨੂੰ ਪਾਕਿਸਤਾਨ ਵਿੱਚ ਜਾਣ ਦਿੱਤਾ ਔਰ ਉਸ ਤੋਂ ਬਾਅਦ ਪਚਵੰਜਾ ਸਾਲ ਸੁੱਤੇ ਰਹੇ। ਜਿਸ ਵੇਲੇ ਮੋਦੀ ਸਾਹਿਬ ਨੇ ਉਹ ਨਿਰਣੇ ਲਿਆ, ਹਾਂ, ਸਿੱਧੂ ਗਿਆ ਜ਼ਰੂਰ ਸੀ ਉੱਥੇ, ਉਹ ਗਿਆ ਸੀ ਇਮਰਾਨ ਖਾਨ ਦੀ ਚਾਪਲੂਸੀ ਕਰਨ, ਉਹ ਗਿਆ ਸੀ ਉਹ ਆਤੰਕਵਾਦੀਆਂ ਦੇ ਸਰਗਨਾ ਆਈਐਸਆਈ ਚੀਫ ਉਹ ਜਰਨੈਲ ਦੇ ਨਾਲ ਜੱਫੀਆਂ ਪਾਣ, ਉਹ ਗਿਆ ਸੀ ਜਿਹੜਾ ਆਕੂਪਾਈਡ ਕਸ਼ਮੀਰ ਹੈ ਉਹਦੇ ਰਾਸ਼ਟਰਪਤੀ ਨਾਲ ਦੋਸਤੀ ਕਰਨ ਔਰ ਜੀਵੇ ਜੀਵੇ ਪਾਕਿਸਤਾਨ ਦੇ ਨਾਰੇ ਲਾਉਣ। ਮੈਂ ਪੁੱਛਿਆ ਨਵਜੋਤ ਸਿੰਘ ਸਿੱਧੂ ਨੂੰ, ਮੈਂ ਚੈਲੰਜ ਦੇਣਾ, ਇੱਕ ਪਾਕਿਸਤਾਨੀ ਤੋਂ ਜੀਵੇ ਜੀਵੇ ਹਿੰਦੁਸਤਾਨ ਦਾ ਨਾਰਾ ਲਵਾ ਸਕਣਾ? ਸੋ ਉਹ ਤੇ ਮੈਂ ਸਮਝਣਾ ਕਿ ਹੁਣ ਕਾਂਗਰਸ ਤੇ ਵੀ ਬੋਝ ਬਣਿਆ ਹੋਇਆ ਹੈ। ਪਹਿਲੇ ਉਹ ਕ੍ਰਿਕਟ ਚੋਂ ਕੱਢਿਆ ਗਿਆ, he was pushed out of cricket, everybody knows, Azharuddin ਦੇ ਨਾਲ। ਕਮੈਂਟਰੀ 'ਚ ਵੀ ਕਈਆਂ ਨਾਲ ਲੜਦਾ ਲੁੜਦਾ ਰਹਿੰਦਾ ਸੀ, ਉਹਦਾ ਵਿਵਹਾਰ ਬੜਾ ਇੱਕ ਉਹ ਵਾਇਲੈਂਟ ਜਿਹਾ ਹੈ, ਜਿਸ ਤਰ੍ਹਾਂ ਉਹ ਪਿੱਛੇ ਉਹਦੇ ਤੇ ਕਤਲ ਦਾ ਵੀ ਕੇਸ ਚੱਲਿਆ ਸੀ, ਉਹਨੇ ਅਟੈਕ ਕੀਤਾ ਸੀ ਕਿਸੇ ਨੂੰ। ਸੋ ਵਾਇਲੈਂਟ ਸੁਭਾਅ ਕਰਕੇ ਉਹ ਕਮੈਂਟਰੀ ਤੋਂ ਵੀ ਬਾਹਰ ਹੋ ਗਿਆ, ਫਿਰ ਬੀਜੇਪੀ 'ਚ ਵੀ ਨਹੀਂ ਟਿਕ ਸਕਿਆ, ਹੁਣ ਕਾਂਗਰਸ ਤੇ ਵੀ ਬੋਝ ਬਣ ਗਿਆ। ਕਾਂਗਰਸ ਦੇ ਖਿਲਾਫ ਸਟੇਟਮੈਂਟਾਂ ਦਿੰਦਾ, ਮੈਨੂੰ ਲੱਗਦਾ ਉਹਦਾ ਆਖਰੀ ਡੈਸਟੀਨੇਸ਼ਨ ਪਾਕਿਸਤਾਨ ਹੈ, ਕਿਉਂਕਿ ਪਹਿਲੇ ਉਹਨੇ ਮੋਦੀ ਜੀ ਔਰ ਜੇਤਲੀ ਜੀ ਦੀ ਚਾਪਲੂਸੀਆਂ ਕੀਤੀਆਂ, ਉਹਨਾਂ ਦੇ ਪੈਰਾਂ 'ਚ ਬੈਠਾ ਰਿਹਾ, ਫਿਰ ਮਨਮੋਹਨ ਸੋਨੀਆ ਦੀ ਕੀਤੀਆਂ, ਅੱਜ ਉਹਨਾਂ ਨੂੰ ਵੀ ਭੁੱਲ ਕੇ ਉਹ ਇਮਰਾਨ ਖਾਨ ਦੀ ਚਾਪਲੂਸੀ ਕਰ ਰਿਹਾ। ਅੱਛਾ, ਫਿਰ ਯੂਪੀਏ ਨੇ ਆਪਣੇ ਕਾਰਜਕਾਲ ਵਿੱਚ, ਔਨ ਰਿਕਾਰਡ ਹੈ ਜੀ, ਤੀਹ ਹਜ਼ਾਰ ਕਰੋੜ ਪੰਜਾਬ ਦੀ ਡਿਵੈਲਪਮੈਂਟ ਲਈ ਦਿੱਤਾ। ਐਨਡੀਏ ਨੇ ਇੱਕ ਲੱਖ ਬਾਸਠ ਹਜ਼ਾਰ ਕਰੋੜ, ਇੱਕ ਲੱਖ ਬਾਸਠ ਹਜ਼ਾਰ ਕਰੋੜ ਡਿਵੈਲਪਮੈਂਟ ਲਈ ਦਿੱਤਾ। This is official figure. ਤੀਹ ਹਜ਼ਾਰ ਕਰੋੜ ਯੂਪੀਏ, ਇੱਕ ਲੱਖ ਬਾਸਠ ਹਜ਼ਾਰ ਕਰੋੜ ਜਿਹੜਾ ਐਨਡੀਏ ਦੀ ਸਰਕਾਰ ਨੇ ਪੰਜਾਬ ਦੀ ਡਿਵੈਲਪਮੈਂਟ ਲਈ ਦਿੱਤਾ। ਅੱਜ ਆਈਆਈਐਮ ਤੇ ਆਈਆਈਟੀ ਨੂੰ ਖੁੱਲੇ ਕਿੰਨੇ ਸਾਲ ਹੋ ਗਏ ਜੀ? ਪੰਜਾਬ ਨੂੰ ਕਿਉਂ ਨਹੀਂ ਸੀ ਮਿਲੇ? ਕਾਂਗਰਸ ਦਾ ਲੰਬਾ ਕਾਰਜਕਾਲ ਰਿਹਾ। ਅੱਜ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਜਿਹੜਾ ਹੈ, ਉਹ ਪੰਜਾਬ ਨੂੰ ਅ, ਮੋਦੀ ਜੀ ਨੇ ਦਿੱਤਾ। ਆਈਆਈਟੀ ਮੋਦੀ ਜੀ ਨੇ ਦਿੱਤਾ। All India Institute of Medical Sciences Bathinda ਜਿਹੜਾ ਹੈ, ਉਹ ਵੀ ਮੋਦੀ ਜੀ ਨੇ ਦਿੱਤਾ ਹੈ। ਅੰਮ੍ਰਿਤਸਰ ਜਿਹੜੀ ਕਿ ਗੁਰੂ ਨਗਰੀ ਹੈ, ਸਿਰਮੌਰ ਸ਼ਹਿਰ ਹੈ ਪੰਜਾਬ ਦਾ, ਦੁਨੀਆ ਦਾ, ਉਹਨੂੰ ਹੈਰੀਟੇਜ ਸਿਟੀ ਦਾ ਦਰਜਾ ਕਿਹਨੇ ਦਿੱਤਾ? ਮੋਦੀ ਜੀ ਨੇ ਦਿੱਤਾ। ਉਣਾਸਠ ਕਰੋੜ, ਉਣਹੱਤਰ ਕਰੋੜ ਰੁਪਇਆ ਦੇ ਨਾਲ ਸ੍ਰੀ ਹਰਮੰਦਰ ਸਾਹਿਬ ਦੀ ਸੜਕਾਂ ਦਾ ਨਿਰਮਾਣ ਹੋਇਆ ਹੈ, ਉੱਥੋਂ ਦੇ ਬਾਗਾਂ ਦਾ ਨਿਰਮਾਣ ਹੋਇਆ। ਅੱਜ ਵੀ ਗੇਟ ਜਿਹੜੇ ਵਿਰਾਸਤੀ ਗੇਟ ਨੇ, ਮੈਂ ਕੱਲ ਉੱਥੇ ਹੋ ਕੇ ਆਇਆ, ਵਿਰਾਸਤੀ ਗੇਟਾਂ ਦੇ ਲਗਭਗ ਸਾਢੇ ਛੇ ਕਰੋੜ ਨਾਲ ਰੱਖ ਰਖਾਵ ਦਾ ਕੰਮ ਚੱਲ ਰਿਹਾ। ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਜੀ, ਜੋ ਅ, ਗੁਰੂ ਨਾਨਕ ਸਾਹਿਬ ਦੀ ਅ, ਆਗਮਨ ਦਿਹਾੜੇ ਆ ਰਹੇ ਨੇ, ਉਹਦੇ ਲਈ ਅੱਜ ਸੁਲਤਾਨਪੁਰ
Malik sir, if you don't mind, I'm really sorry to butt in, but sir, we've heard most of this most of the time.
ਮੈਂ that's ਮੈਂ ਆਮ ਜਸਟ ਕਨਕਲੂਡਿੰਗ। ਇਸ ਤੋਂ ਬਾਅਦ smart city, I am comparing Punjab ਲਈ ਜੋ ਮੋਦੀ ਸਾਹਿਬ ਦੀ ਗਵਰਨਮੈਂਟ ਨੇ ਕੀਤਾ ਤੇ ਜੋ ਕਾਂਗਰਸ, this is important right now, we are going for election. ਤੁਸੀਂ ਔਰ ਜਨਤਾ ਨੇ ਸਾਨੂੰ ਕ੍ਰੈਡੈਂਸ਼ੀਅਲ ਬੇਸ ਦੇ ਉੱਤੇ ਵੋਟ ਦੇਣਾ। That's why I'm taking two three minutes more. This is just the comparison of Congress regime and our regime.
So we keep on repeating the same thing.
ਉਸ ਤੋਂ ਬਾਅਦ, just I am concluding, smart city ਕਿਹਨੇ ਦਿੱਤੀ? ਅੱਜ ਜਿਹੜਾ ਪੰਜਾਬ ਦੀ ਫਸਲਾਂ ਨੇ, ਜਿਹਦੇ 'ਚ ਕਣਕ ਹੈ, ਜਿਹਦੇ 'ਚ ਧਾਨ ਹੈ, ਜਿਹਦੇ 'ਚ ਕਪਾਸ ਹੈ, ਉਹਨੂੰ ਮਿਨੀਮਮ ਸਪੋਰਟ ਪ੍ਰਾਈਸ ਡੇਢ ਗੁਣੀ ਜਿਹੜੀ ਹੈ, ਕਿਹਨੇ ਦਿੱਤੀ? ਇਸ ਤੋਂ ਬਾਅਦ ਇੱਕ ਮੈਂ ਤੁਹਾਨੂੰ ਕਾਗਜ਼ ਦਿੱਤਾ ਹੈਗਾ, I won't speak on this. ਕਿਉਂ ਪਾਕਿਸਤਾਨ ਨਹੀਂ ਚਾਹੁੰਦਾ ਮੋਦੀ ਸਾਹਿਬ ਦੀ ਸਰਕਾਰ? ਮੈਂ ਇਹਦੇ ਤੇ ਬੋਲਾਂਗਾ ਨਹੀਂ, ਕਿਉਂਕਿ ਤੁਸੀਂ ਇਹਦੇ 'ਚ ਪੜ੍ਹ ਲਓਗੇ ਕਿ ਮੋਦੀ ਸਾਹਿਬ ਦੀ ਸਰਕਾਰ ਦੇ ਬਦਲੇ ਅੱਜ ਕਾਂਗਰਸ ਨੂੰ ਕਿਉਂ ਯਾਦ ਕਰ ਰਿਹਾ। ਅੱਜ ਉਹਨੇ ਕਿਹਾ ਨਵਜੋਤ ਸਿੰਘ sidhu ਨੂੰ ਪ੍ਰਧਾਨ ਮੰਤਰੀ ਬਣਾਓ। ਇਹਦਾ ਮਤਲਬ ਇਹ ਬਲੂ ਆਈਡ ਬॉय ਪਾਕਿਸਤਾਨ ਦਾ ਉਹਨੂੰ ਸੂਟ ਕਰਦਾ ਹੈ ਨਾ, ਕਾਂਗਰਸ ਵੀ ਸੂਟ ਕਰਦੀ ਹੈ ਔਰ ਨਵਜੋਤ ਸਿੰਘ sidhu ਵੀ ਸੂਟ ਕਰਦਾ ਹੈ। I have given some points in this matter, ਤੁਹਾਨੂੰ ਇਨ ਰਾਈਟਿੰਗ ਤੁਸੀਂ ਪੜ੍ਹ ਲਓਗੇ। ਇਹੀ ਕਾਰਨ ਹੈ। ਸੋ ਅੱਜ ਦੇਸ਼ ਚੁਣਾਵ ਹੀ ਜਾ ਰਿਹਾ। ਮੈਂ ਸਮਝਦਾ ਵਾਂ ਕਿ ਪੰਜਾਬ ਦੀ ਜਨਤਾ ਨੂੰ ਇਹ ਅੱਜ ਨਿਰਣੈ ਲੈਣਾ ਪਏਗਾ ਕਿ ਇਹ ਕਾਂਗਰਸ ਦੀ ਜੋ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, ਉਹ ਕਾਂਗਰਸ ਚਾਹੀਦੀ ਹੈ ਕਿ ਅੱਜ ਜੋ ਇੱਕ ਸਸ਼ਕਤ ਭਾਰਤ ਦਾ ਨਿਰਮਾਣ ਹੋਇਆ ਹੈ, ਉਹ ਮਜ਼ਬੂਤ ਸਰਕਾਰ ਚਾਹੀਦੀ ਹੈ। ਕੇਵਲ ਲਾਸਟ ਕਨਕਲੂਡ ਕਰਾਂਗਾ। ਅੱਜ ਸਾਡੇ ਕੋਲ ਪ੍ਰਧਾਨ ਮੰਤਰੀ ਦੇ ਕੈਂਡੀਡੇਟ ਨੇ ਮੋਦੀ ਸਾਹਿਬ, ਔਰ ਕਾਂਗਰਸ ਕੋਲ ਕੌਣ ਹੈ? ਰਾਹੁਲ ਗਾਂਧੀ। ਤੇ ਰਾਹੁਲ ਗਾਂਧੀ ਨੂੰ ਮੰਨਦਾ ਕੌਣ ਹੈ? ਯੂਪੀ ਚ ਐਸਪੀ ਬੀਐਸਪੀ ਨੇ ਤੇ ਗੱਠਜੋੜ ਹੀ ਨਹੀਂ ਲਿਆ।
Malik Sahib,
They pushed out, just a minute ਜੀ, they pushed out of that ਗਠਬੰਧਨ। ਅੱਜ ਤੇ ਉਹੀ ਗੱਲ ਹੈ ਕਿ ਸੋਮਵਾਰ ਨੂੰ ਪ੍ਰਧਾਨ ਮੰਤਰੀ ਹੋਏਗੀ ਮਮਤਾ ਬੈਨਰਜੀ, ਮੰਗਲਵਾਰ ਨੂੰ ਹੋਏਗੀ ਮਾਇਆਵਤੀ, ਬੁੱਧਵਾਰ ਨੂੰ ਹੋਏਗਾ ਯਾਦਵ ਜਿਹੜਾ ਹੈ, ਵੀਰਵਾਰ ਨੂੰ ਹੋਏਗਾ ਕੇਜਰੀਵਾਲ। ਸੋ ਇਹਨਾਂ ਦਾ ਤੇ ਮੇਰੇ ਖਿਆਲ ਰੋਸਟਰ ਬਣੇਗਾ ਪੀਐਮ ਦਾ। ਅੱਜ ਉਹ ਕਿਸੇ ਇੱਕ ਦੂਜੇ ਨੂੰ ਪੀਐਮ ਦਾ ਕੈਂਡੀਡੇਟ ਨਹੀਂ ਸਮਝਦੇ। ਤੇ ਐਸੀ ਸਰਕਾਰ ਚਾਹੀਦੀ ਹੈ ਕਿ ਇੱਕ ਜਿਹੜੀ ਅ, ਕਥਨੀ ਕਰਨੀ ਕਿ ਜਾਂਚੀ ਪਰਖੀ ਸਰਕਾਰ ਚਾਹੀਦੀ। Thank you.
ਇੱਕ ਮਿੰਟ ਮਲਿਕ ਸਾਹਿਬ, ਦੇਖੋ, ਸਾਡੇ ਕੋਲ ਤਿੰਨ ਸੀਟਾਂ ਨੇ ਬੀਜੇਪੀ ਦੀਆਂ ਪੰਜਾਬ 'ਚ, ਹੁਸ਼ਿਆਰਪੁਰ, ਅੰਮ੍ਰਿਤਸਰ ਤੇ ਗੁਰਦਾਸਪੁਰ।
ਇਹਦੇ ਵਿੱਚ ਅੰਮ੍ਰਿਤਸਰ ਵਾਸਤੇ, ਕਿਉਂਕਿ ਹੁਣ ਮਨਮੋਹਨ ਸਿੰਘ ਜੀ ਦਾ ਨਾਮ ਚੱਲ ਰਿਹਾ ਕਿ ਉੱਥੋਂ ਲੜਾਉਣਾ ਚਾਹੁੰਦੇ ਨੇ, ਦੋ ਟੁਕ ਗੱਲ ਸਪਸ਼ਟ ਕਰਨਾ ਕਿ ਜੀ ਤੁਸੀਂ ਆਪਣੇ ਇਹਨਾਂ ਤਿੰਨ ਸੀਟਾਂ ਵਾਸਤੇ ਕਿਹੜੇ ਕਿਹੜੇ ਦੋ ਦੋ ਉਮੀਦਵਾਰ ਤੁਸੀਂ ਇਹਨਾਂ ਨੂੰ ਜਿਹੜਾ ਕੰਸੀਡਰ ਕਰ ਰਹੇ ਹੋ। ਤੁਸੀਂ ਨਾ ਸੋਚ ਫਾਈਨਲ ਚ ਹਾਈ ਕਮਾਂਡ ਨੇ ਕਰਨਾ ਹੈ, ਲੇਕਿਨ ਤੁਹਾਡੇ ਵੀ ਧਿਆਨ ਚ ਹੋਏਗਾ, ਤੁਸੀਂ ਪ੍ਰਧਾਨ ਹੋ ਬੀਜੇਪੀ ਦੇ, ਤੁਹਾਨੂੰ ਕਾਫੀ ਸਮਾਂ ਹੋ ਗਿਆ ਆਂਦੇ, ਵੀ ਇਹਦੇ ਚ ਤੁਸੀਂ ਕੀ ਕਰ ਰਹੇ ਹੋ ਅੰਮ੍ਰਿਤਸਰ ਵਾਸਤੇ ਔਰ ਗੁਰਦਾਸਪੁਰ ਵਾਸਤੇ ਖਾਸ ਤੌਰ ਤੇ? ਉੱਥੇ ਚਲੋ ਸਿਟਿੰਗ ਹੈਗੇ ਐਮਪੀ, ਉੱਥੇ ਸਾਂਪਲਾ ਜੀ ਉੱਥੇ ਦੁਬਾਰਾ ਰਿਪੀਟ ਕਰਨਗੇ। ਇਹਨਾਂ ਦਾ ਤੁਸੀਂ ਸਪਸ਼ਟ ਆਨਸਰ ਦਿਓ ਜੀ, ਨੰਬਰ ਇੱਕ। ਨੰਬਰ ਦੋ, ਅਜੇ ਵੀ ਜਿਹੜੀ ਕੰਟਰੋਵਰਸੀ ਤੁਹਾਡੀ, ਤੁਸੀਂ ਕੋਆਰਡੀਨੇਸ਼ਨ ਦੀ ਗੱਲ ਕਰਦੇ ਪਏ ਹੋ, ਅਕਾਲੀ ਬੀਜੇਪੀ ਦੀ ਜਿਹੜੀ ਕੰਟਰੋਵਰਸੀ ਹੈਗੀ ਹੈ, ਕੋਆਰਡੀਨੇਟਰ ਡਿਸਟ੍ਰਿਕਟ ਲੈਵਲ ਦੀ ਨਹੀਂ ਬਣ ਪਾ ਰਹੀ। ਇਹ ਅੱਜ ਦੇ ਡੇਟ ਵੀ ਜਿਹੜੇ ਬੀਜੇਪੀ ਔਰ ਅਕਾਲੀਆਂ ਦੇ ਵਿੱਚ ਆਪਸ ਵਿੱਚ ਤਣਾਅ ਦੀ ਸਥਿਤੀ ਬਣੀ ਹੋਈ ਹੈ।
ਪਹਿਲਾ ਤੁਹਾਡਾ ਜਵਾਬ, ਬੀਜੇਪੀ ਕਾਡਰ ਬੇਸਡ ਪਾਰਟੀ ਹੈ, ਉਹਦੇ ਕੈਂਡੀਡੇਟ ਸਾਰੇ ਵਰਕਰ ਹੁੰਦੇ ਨੇ। ਸਾਡਾ ਚੁਣਾਵ ਸਾਡੇ ਕਾਰਜਕਰਤਾ ਲੜਦੇ ਨੇ ਔਰ ਕਾਰਜਕਰਤਾ ਨਿਰੰਤਰ ਕਿਰਿਆਸ਼ੀਲ ਹੈ। ਸਾਡੇ ਲਈ ਚੁਣਾਵ ਆਏ ਜਾਂ ਨਾ ਆਏ, ਤੁਸੀਂ ਦੇਖਿਆ ਹੈ ਕਿ ਸਾਡੀਆਂ ਬੈਠਕਾਂ ਤੁਸੀਂ ਕਿੰਨੀਆਂ ਕਵਰ ਕਰਦੇ ਹੋ, ਸਾਡਾ ਉਹ ਬੈਠਕਾਂ ਚਲਦੀਆਂ ਰਹਿੰਦੀਆਂ ਨੇ, ਮੰਥਨ ਚੱਲਦਾ ਰਹਿੰਦਾ ਸਾਡਾ। ਕੈਂਡੀਡੇਟ ਇੱਕ ਨਹੀਂ ਹੋਏਗਾ, ਕੈਂਡੀਡੇਟ ਹਰ ਕਾਰਜਕਰਤਾ ਹੋਏਗਾ। ਜਿਹਨੂੰ ਵੀ ਸਾਡਾ board, parliamentary board, it's a B J P ਦੇ ਨੈਸ਼ਨਲ ਪਾਰਟੀ, ਫਸਟ ਫੇਜ਼ ਹੈ, ਸੈਕੰਡ ਫੇਜ਼ ਹੈ, ਥਰਡ ਫੇਜ਼ ਹੈ, ਜਿਹਨੂੰ ਵੀ ਸਾਡੀ ਹਾਈ ਕਮਾਂਡ ਟਿਕਟ ਦੇ ਦੇਗੀ, ਉਹ ਚਿਹਰਾ, ਸਭ ਉਹ ਚਿਹਰਿਆਂ ਦਾ ਸਾਥ ਦੇਣਗੇ। ਸਾਰੇ ਹੀ ਕੈਂਡੀਡੇਟ ਨੂੰ ਅਸੀਂ ਕੰਮ ਕਰਨੇ ਹੈਗੇ ਆ। What was your second question?
Coordination ਆਪਸ ਵਿੱਚ।
Coordination ਤੁਸੀਂ ਕਿੱਥੇ ਦੇਖ ਰਹੇ ਹੋ? ਦੇਖੋ, ਮੈਂ ਕਾਂਗਰਸ ਦਾ ਤੇ ਦੱਸਤਾ, ਨਵਜੋਤ ਕੌਰ ਸਿੱਧੂ ਕਹਿੰਦੀ ਹੈ ਕਿ ਸੀਐਮ ਕੰਮ ਨਹੀਂ ਕਰਦਾ। ਅੱਜ ਐਮਐਲਏ ਜਿਹੜੇ ਨੇ ਉਹ ਵਿਰੋਧ ਕਰਦੇ ਨੇ ਸਮੇਂ-ਸਮੇਂ ਦੇ ਉੱਤੇ। ਅੱਜ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਸਰਕਾਰ ਨੂੰ ਭੱਜਣ ਦਾ ਮੌਕਾ ਨਹੀਂ ਮਿਲਣਾ। ਤਾਜ਼ਾ ਮੈਂ ਬਾਜਵਾ ਜੀ ਦੀ ਦੱਸਤੀ, ਸਿੱਧੂ ਦੀ ਦੱਸਤੀ। ਇਹ ਕਿੱਥੇ ਹੈ ਸਾਡੇ 'ਚ? ਅੱਜ ਕੋਈ ਖਬਰ ਹੈ ਤੁਹਾਡੀ? ਸਾਡੀਆਂ ਨਿਰੰਤਰ ਕੋਆਰਡੀਨੇਸ਼ਨ ਮੀਟਿੰਗ ਤੁਸੀਂ ਕਵਰ ਕਰ ਰਹੇ ਹੋ ਪ੍ਰੈਸ ਦੇ ਬੰਧੂ, ਔਰ ਉਹਦੇ ਵਿੱਚ ਹਰ ਮਹੀਨੇ ਤੁਸੀਂ ਕੋਈ ਨਾ ਕੋਈ ਮੀਟਿੰਗ, ਹੁਣ ਵੀ ਹਰ ਸੈਟਰਡੇ ਅਸੀਂ ਕੋਆਰਡੀਨੇਸ਼ਨ ਮੀਟਿੰਗ ਕਰਿਆ ਕਰਾਂਗੇ ਆਪਸ ਵਿੱਚ ਜਿਹੜੀ ਪੰਜਾਬ ਦੇ ਲੋਕ ਆ। ਕਿਤੇ ਕੋਈ ਡਿਫਰੈਂਸਸ ਨਹੀਂ ਹੈ। ਕੱਲ ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਇੱਥੇ ਕੀਤੀ, ਜਿਹੜੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਤੁਸੀਂ ਕਹਿ ਰਹੇ ਹੋ, ਹਰ ਜਗ੍ਹਾ ਕੋਆਰਡੀਨੇਸ਼ਨ ਹੈ। ਕੋਈ ਖਬਰ ਨਹੀਂ ਹੈ, ਕਿਸੇ ਅਖਬਾਰ ਵਿੱਚ ਕੋਈ ਖਬਰ ਨਹੀਂ ਹੈ। ਹੁਣ ਬਿਲਕੁਲ ਨਹੁੰ ਮਾਸ ਦੇ ਰਿਸ਼ਤੇ ਵਾਂਗੂ ਸਭ ਚੱਲ ਰਹੇ ਨੇ ਔਰ ਜਿਹੜੇ ਮਾੜੇ ਮੋਟੇ ਕੋਈ ਮਤਭੇਦ ਹੋਣਗੇ, ਪਰਿਵਾਰ ਵਿੱਚ ਵੀ ਹੁੰਦੇ ਨੇ, ਮਨਭੇਦ ਨਹੀਂ ਹੈ, ਮਤਭੇਦ ਦੂਰ ਕਰਤੇ ਜਾਣਗੇ।
ਤਿੰਨ ਸੀਟਾਂ ਤੁਹਾਡੇ ਕੋਲ ਗਈਆਂ ਅੰਮ੍ਰਿਤਸਰ ਤੋਂ, ਜੇ ਮਨਮੋਹਨ ਸਿੰਘ ਅਹ, ਕਾਂਗਰਸ ਵੱਲੋਂ ਆਉਂਦੇ, ਕਿੰਨੀ ਵੱਡੀ ਚੁਣੌਤੀ ਹੋਏਗੀ ਤੁਹਾਡੇ ਵਾਸਤੇ?
ਨਹੀਂ ਖੈਰ, ਦੇਖੋ, ਕਾਂਗਰਸ ਪਾਰਟੀ ਉਹ ਜਿਹਦੇ ਨਾਲ ਲੱਗ ਗਈ ਹੈ, ਜਿਹਦੇ ਨਾਲ ਇਸ ਵੇਲੇ ਪੰਜਾ ਨਿਸ਼ਾਨ ਲੱਗ ਜਾਣਾ, ਉਹਨੂੰ ਸਜ਼ਾ ਮਿਲਣੀ ਹੈ ਕਾਂਗਰਸ ਨੇ ਜੋ ਧੋਖਾ ਦਿੱਤਾ ਪੰਜਾਬ ਦੇ ਵਿੱਚ। ਸੋ ਮਨਮੋਹਨ ਸਿੰਘ ਜੀ ਆਉਣ ਜਾਂ ਕੁਛ ਹੋ, ਬਜ਼ੁਰਗ ਨੇ, ਮੈਂ ਉਹਨਾਂ ਤੇ ਕਟਾਕਸ਼ ਨਹੀਂ ਕਰਾਂਗਾ, ਪਰ ਅੰਮ੍ਰਿਤਸਰ ਲਈ ਜਦੋਂ ਪ੍ਰਧਾਨ, ਦੇਖੋ, ਪ੍ਰਧਾਨ ਮੰਤਰੀ ਮੋਦੀ ਜੀ ਨੇ ਵਾਰਾਣਸੀ ਦੀ ਕਾਇਆਕਲਪ ਕਰਤੀ ਤੇ ਮਨਮੋਹਨ ਸਿੰਘ ਜੀ ਅੰਮ੍ਰਿਤਸਰ ਤੋਂ ਸੀਗੇ, ਪੜ੍ਹੇ ਲਿਖੇ ਉੱਥੇ, ਉੱਥੋਂ ਦੇ ਬ੍ਰਦਰਜ਼ ਵੀ ਉੱਥੇ ਰਹਿੰਦੇ ਨੇ। He did nothing for Amritsar.
during ten years.
Sir, Sunny Deol ਦਾ ਅੰਮ੍ਰਿਤਸਰ ਤੋਂ ਔਰ ਉੱਥੇ ਜੁਆਇਨ ਕਰਾ ਲਿਆ ਬੰਬੇ ਚ ਇਹਨਾਂ ਨੇ, ਬੀਜੇਪੀ ਨੇ ਜੁਆਇਨ ਕਰਾਇਆ।
ਜੇ
ਸੰਨੀ ਦਿਓਲ ਕੀ ਆਪਣੇ ਗੁਰਦਾਸਪੁਰ ਸੀਟ ਵਾਸਤੇ ਉਹ ਦਾਅਵੇਦਾਰੀ ਦਾ ਕਹਿੰਦੇ ਵੀ ਇੱਥੋਂ ਜਿੱਤਣਗੇ ਜਾਂ ਪੰਜਾਬ ਦੇ ਉਮੀਦਵਾਰ ਬੀਜੇਪੀ ਦੇ ਕਿਸ ਸੀਟ ਤੇ ਹੋਣਗੇ? ਸੰਨੀ ਦਿਓਲ ਜੀ ਕੰਸੀਡਰ ਵੀ ਕਈ ਵਾਰੀ ਹੋ ਚੁੱਕਾ, ਹਾਈ ਕਮਾਂਡ ਨੇ ਵੀ ਕੀਤਾ, ਉਹ ਬਕਾਇਦਾ ਉਹਨੇ ਜੁਆਇਨਿੰਗ ਵੀ ਕਰਾਈ ਹੈ ਸਿਰਫ ਗੁਰਦਾਸਪੁਰ ਵਾਸਤੇ।
ਐਸਾ ਜੀ ਕਿ ਮੈਂ ਪਹਿਲੇ ਵੀ ਤੁਹਾਨੂੰ ਦੱਸਿਆ ਕਿ ਕਾਰਜਕਰਤਾ ਜਿਹੜੇ ਨੇ, ਉਹਨਾਂ ਨੇ ਚੁਣਾਵ ਲੜਨਾ ਹੈ। ਬੀਜੇਪੀ ਇਮਟੀਰੀਅਲ ਹੈ, ਇਹ ਇੱਕ ਡਿਸਪਲਿਨ ਪਾਰਟੀ ਹੈ। ਜੇ ਵਿਨੋਦ ਮੈਂ ਮੈਂ I am coming to the point. ਜੇ ਵਿਨੋਦ ਖੰਨਾ ਜੀ ਆਏ ਸੀ ਤੇ ਵਿਨੋਦ ਖੰਨਾ ਜੀ ਨੂੰ ਸਿਰ ਤੇ ਚੁੱਕ ਲਿਆ ਸਭ ਨੇ ਪਲਕਾਂ ਤੇ, ਜਿਸ ਵੇਲੇ ਪਾਰਟੀ ਨੇ ਉਹਨਾਂ ਨੂੰ ਟਿਕਟ ਦੇ ਦਿੱਤਾ, ਜਾਂ ਸਾਪਲਾ ਜੀ ਨੂੰ ਜਿਸ ਵੇਲੇ ਪਾਰਟੀ ਨੇ ਟਿਕਟ ਦੇ ਦਿੱਤਾ, ਜਾਂ ਸੋਮ ਪ੍ਰਕਾਸ਼ ਜੀ ਨੂੰ ਜਿਸ ਵੇਲੇ ਪਾਰਟੀ ਨੇ ਟਿਕਟ ਦਿੱਤਾ ਸੀ, ਸਾਡੇ ਲਈ ਤੇ ਕਮਲ ਨਿਸ਼- ਦਾ ਫੁੱਲ ਚਾਹੀਦਾ ਸਾਨੂੰ। ਚਿਹਰਾ ਜਿਹੜਾ ਵੀ ਉਹ ਕਮਲ ਦੇ ਫੁੱਲ ਦੇ ਨਿਸ਼ਾਨ ਦੇ ਨਾਲ ਪਾਰਟੀ ਦੇਗੀ, we all are together united ਔਰ ਉਹਨਾਂ ਦਾ ਸਾਥ ਦਿਆਂਗੇ।
ਸਰ ਸਰ
ਹਾਂਜੀ। ਸੰਜੀਵ ਜੀ।
Sir, all that you were saying now,
ਅਸੀਂ
Yeah.
sir, I think this is probably the first time the B J P has reacted to what Navjot Singh Sidhu is saying from the past eight, nine, ten. ਉਹਦੇ Twitter ਤੇ ਹੈਗਾ। ਉਹਨੇ ਤਾਂ single handed
From the day one B J P react ਕਰ ਰਹੀ ਹੈ ਹਰ ਲੈਵਲ ਦੇ ਉੱਤੇ। ਨਵਜੋਤ ਸਿੰਘ ਸਿੱਧੂ ਨੇ ਜੋ ਰਾਸ਼ਟਰ
sir
ਸਰ, ਸਵਾਲ ਪੂਰਾ ਨਹੀਂ ਹੈ ਸਰ,
ਵਿਰੋਧੀ,
ਸਰ,
ਸਵਾਲ।
ਹਾਂ, ਪਲੀਜ਼।
ਨਵਜੋਤ ਸਿੰਘ ਸਿੱਧੂ ਜੀ ਨੇ ਅੱਜ ਟਵਿੱਟਰ ਹੈਂਡਲ ਚੱਕਿਆ ਹੋਇਆ ਪਿਛਲੇ ਦਸ ਪੰਦਰਾਂ ਦਿਨਾਂ ਤੋਂ exclusively against Narendra Modi, no one else, Narendra Modi ji ਦੇ। ਉਹਦੇ ਤੇ exclusively the Punjab B J P has not reacted.
ਐਸਾ ਹੈ ਕਿ ਨਰਿੰਦਰ ਮੋਦੀ ਤੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਕਿਉਂਕਿ ਉਹਦੀ ਅਹ, ਆਪਣਾ ਨ- ਨਵਜੋਤ ਸਿੰਘ ਸਿੱਧੂ ਤੇ ਪ੍ਰਿੰਟ ਮੀਡੀਆ ਔਰ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਨਿਰੰਤਰ he is being exposed, he has become the eyesore of the countrymen. ਅੱਜ ਉਹ ਕੱਲਾ ਖੜਾ ਇੱਕ ਸੌ ਪੱਚੀ ਕਰੋੜ ਦੇਸ਼ ਵਾਸੀਆਂ ਦੇ ਜ਼ਖਮਾਂ ਤੇ ਨਮਕ ਛਿੜ- ਛਿੜਕ ਰਿਹਾ ਹੈ ਔਰ B J P is very offensive on him, ਕਿਉਂਕਿ ਉਹ ਐਕਸਪੋਜ਼ਡ ਹੈ। ਬੀਜੇਪੀ ਦੇਸ਼ ਨਾਲ ਖੜੀ ਹੈ, ਉਹ ਪਾਕਿਸਤਾਨ ਨਾਲ ਖੜਾ। ਅੱਗੇ
ਨਹੀਂ, ਉਹ ਨਵਜੋਤ ਸਿੰਘ ਸਿੱਧੂ ਕਹਿੰਦਾ ਕਿ ਉੱਥੇ ਦਰਖਤ ਹੀ ਤੋੜਨ ਲਈ ਬੰਬ ਸੁੱਟੇ ਸੀ, ਤੇ ਫਿਰ ਫਾਇਦਾ ਕੀ ਹੈ?
ਤੇ ਮੈਂ ਤੇ ਸਮਝਣਾ ਵਾ ਕਿ ਜੋ ਮੈਂ ਕਿਹਾ ਕਿ ਇਹ ਇੱਕ ਸਿਰਫ ਕਾਂਗਰਸੀ ਕਹਿ ਰਹੇ ਨੇ, ਨਵਜੋਤ ਸਿੰਘ ਸਿੱਧੂ ਕਹਿ ਰਿਹਾ, ਰਾਹੁਲ ਗਾਂਧੀ ਜੀ ਵੀ ਮਜ਼ਾਕ ਕਰਦੇ ਨੇ, ਕਪਿਲ ਸਿੱਬਲ ਵੀ ਔਰ ਦਿਗਵਿਜੇ ਸਿੰਘ ਵੀ, ਬਾਕੀ ਸਾਰੇ ਰਾਸ਼ਟਰਵਾਦੀ ਨੇ ਔਰ ਉਹਨਾਂ ਨੇ ਹਰ ਪਾਰਟੀ ਨੇ ਨਵਜੋਤ ਸਿੰਘ ਸਿੱਧੂ ਦਾ ਕ੍ਰਿਟਿਸਿਜ਼ਮ ਕੀਤਾ ਹੈ। ਪਰ ਉਹ ਚਾਪਲੂਸ ਹੈ, ਉਹਦੀ ਰਾਜਨੀਤੀ ਉਹ ਚਾਪਲੂਸੀ ਦੀ ਹੈ। ਜਿੱਥੇ ਜਾਂਦਾ ਹੈ, ਚਾਪਲੂਸੀ ਨਾਲ ਰਾਜਨੀਤੀ ਕੰਮ ਤੇ ਕਰਦਾ ਕੋਈ ਨਹੀਂ, ਚਾਪਲੂਸੀ ਦੀ ਰਾਜਨੀਤੀ ਕਰਦਾ। ਮੈਂ ਤੁਹਾਨੂੰ ਪਹਿਲੇ ਵੀ ਦੱਸਿਆ, ਜੇ ਸਾਡੇ 'ਚ ਸੀ ਤੇ ਮੋਦੀ ਜੀ ਤੇ ਜੇਤਲੀ ਜੀ ਦੀ ਕਰਦਾ ਸੀ, ਜੇ ਕਾਂਗਰਸ ਵਿੱਚ ਗਿਆ ਤੇ ਉਹੀ ਜੁਮਲੇ ਸੋਨੀਆ ਗਾਂਧੀ ਤੇ ਅਮ, ਆਪਣਾ ਮਨਮੋਹਨ ਸਿੰਘ ਲਈ ਬੋਲਣਾ ਸ਼ੁਰੂ ਹੋ ਗਿਆ। ਰਾਹੁਲ ਗਾਂਧੀ ਜੀ ਨੂੰ ਪੱਪੂ ਕਹਿੰਦਾ ਸੀ ਰਾਹੁਲ ਗਾਂਧੀ ਨੂੰ ਇਹੀ, ਤੇ ਸੋਨੀਆ ਗਾਂਧੀ ਜੀ ਨੂੰ ਮੁੰਨੀ ਕਹਿੰਦਾ ਸੀ, ਤੇ ਅੱਜ ਉਹਨਾਂ ਦਾ ਗੁਣਗਾਨ। ਹੁਣ ਅੱਜ ਇਮਰਾਨ ਖਾਨ ਨੇ ਪਤਾ ਨਹੀਂ ਕਿਹੜੀ ਇਹਨੂੰ ਉਹ ਸੁੰਘਾਈ ਹੈ, ਅੱਜ ਇਮਰਾਨ ਖਾਨ ਦਾ ਬਣਿਆ। ਇਮਰਾਨ ਖਾਨ ਦੀ ਲੜਾਈ ਸਿੱਧੂ ਲੜ ਰਿਹਾ ਹੈ। ਮੈਨੂੰ ਤੇ ਇਹ ਲੱਗਦਾ ਕਿ ਕਿੱਥੇ ਉਹਨਾਂ ਦਾ ਅਧਿਕ੍ਰਿਤ ਬੁਲਾਰਾ ਤੇ ਨਹੀਂ ਬਣ ਗਿਆ ਪਾਕਿਸਤਾਨ ਦਾ ਅਹ, ਦੇਸ਼ ਦੇ ਵਿੱਚ ਰਹਿ ਕੇ।
Sir, ਇੱਕ ਚੀਜ਼ ਹੋਰ।
Singh Sidhu ਕਹਿੰਦੇ ਨੇ, ਨਵਜੋਤ ਸਿੰਘ sidhu ਕਹਿੰਦੇ ਨੇ ਕਿ ਮੇਰੇ ਤੇ ਜ਼ਿਆਦਾ ਅਟੈਕ ਤਾਂ ਕਰਦੇ ਬੀਜੇਪੀ ਨੂੰ, ਮੇਰੇ ਤੋਂ ਡਰ ਲੱਗਦਾ।
ਕਾਰਨ ਹੈ ਖਸਿਆਨੀ ਬਿੱਲੀ ਖੰਭ- ਖੰਭਾ ਨੋਚੇ। ਅੱਜ ਉਹ ਆਈਸੋਰ ਬਣ ਗਿਆ ਹੈ, ਉਹ ਸ਼ਹਿਰਾਂ ਦੇ ਆਪਣੇ ਪ੍ਰੋਗਰਾਮ ਕੈਂਸਲ ਕਰ ਰਿਹਾ ਹੈ। ਪੰਜਾਬ 'ਚੋਂ ਤੁਸੀਂ ਦੇਖਿਆ ਹੋਣਾ, ਉਹਨੇ ਕਈ ਦੌਰੇ ਆਪਣੇ ਕੈਂਸਲ ਕਰਤੇ। ਨਾ ਉਹ ਆਪਣੇ ਹਲਕੇ 'ਚ ਆਉਂਦਾ, ਉੱਥੇ ਜਾ ਕੇ ਦੇਖੋ। I invite you to East constituency Amritsar, he never goes there. ਅੱਜ ਅੰਮ੍ਰਿਤਸਰ 'ਚ ਹੀ ਦੇਖ ਲਓ ਕਿੰਨੀ ਵਾਰੀ ਆਇਆ, ਐਮਐਲਏ ਉਹਦੇ ਨਾਲ ਕੋਈ ਨਹੀਂ ਹੈ, ਤੁਸੀਂ ਦੇਖੋ ਇਕੱਲਾ ਹੀ ਰਹਿੰਦਾ। ਅੱਜ ਉਹਦਾ ਕਾਂਗਰਸ 'ਚ ਹੀ ਇੰਨਾ ਵਿਰੋਧ ਹੈ, ਕਦੀ ਸੁੱਖੀ ਰੰਧਾਵਾ ਦੇ ਖਿਲਾਫ ਬੋਲਦਾ ਹੈ, ਕਦੀ ਤ੍ਰਿਪਤ ਰਜਿੰਦਰ ਬਾਜਵਾ ਦੇ ਖਿਲਾਫ ਬੋਲਦਾ ਹੈ। ਔਰ ਹਾਲਤ ਇਹ ਹੋਈ ਹੈ ਕਿ ਉਹ ਲੋਕਲ ਬਾਡੀ ਮੰਤਰੀ ਹੈ ਤੇ ਅਮਰਿੰਦਰ ਸਿੰਘ ਜੀ ਨੇ ਉਹਨੂੰ ਇਸ ਕਾਬਲ ਵੀ ਨਹੀਂ ਸਮਝਿਆ ਕਿ ਉਹਨੂੰ ਮੀਟਿੰਗ 'ਚ ਬੁਲਾਏ। ਜਿੰਨੇ ਮੇਅਰ ਬਣੇ, ਜਿੰਨੇ ਹੋਰ ਨਿਯੁਕਤੀਆਂ ਹੋਈਆਂ, ਤ੍ਰਿਪਤ ਰਜਿੰਦਰ ਬਾਜਵਾ ਜੀ ਨੇ ਕੀਤੀਆਂ। So you know what status he is enjoying in Congress. ਔਰ ਮੋਗਾ ਨੇ ਸਿੱਧ ਕਰਤਾ, now he has become burden on Congress. ਉਹਨੂੰ ਨਹੀਂ ਬੁਲਾਇਆ।
ਮਲਿਕ ਸਾਹਿਬ ਮਲਿਕ ਸਾਹਿਬ ਮਲਿਕ ਸਾਹਿਬ, ਸੀਟਾਂ ਦਾ ਅਨਾਉਂਸ ਕਦੋਂ ਤੱਕ ਹੋ ਜਾਏਗੀ ਤੁਹਾਡੀ?
ਟੈਂਟੇਟਿਵਲੀ ਡਿਫਰੈਂਟ ਫੇਜ਼ਸ ਇਲੈਕਸ਼ਨ ਹੈ ਜੀ, ਔਰ ਸਾਡਾ ਪੰਜਾਬ ਦਾ ਇਲੈਕਸ਼ਨ ਲਾਸਟ ਫੇਜ਼ ਵਿੱਚ ਹੈ। ਸੋ ਪੀਰੀਓਡਿਕਲੀ ਹੁੰਦਾ ਜਾਏਗਾ, ਕਿਉਂਕਿ ਸਾਡਾ ਨੈਸ਼ਨਲ ਪਾਰਟੀ ਹੈ, ਅਸੀਂ ਸਾਰੇ ਦੇਸ਼ ਹੀ ਚੁਣਾਵ ਲੜਨਾ ਹੈ। ਸੋ ਫੇਜ਼ ਵਾਈਜ਼ ਅਨਾਉਂਸਮੈਂਟ ਹੁੰਦੀ ਜਾਏਗੀ।
ਦੂਜੇ ਕਿਹੜੇ ਮੁੱਦਿਆਂ ਨੂੰ ਲੈ ਕੇ ਇਲੈਕਸ਼ਨ ਲੜ ਰਹੇ ਹੋ ਤੁਸੀਂ?
ਉਹ ਤੇ I have explained ਜੀ, ਉਹਨਾਂ ਨੇ ਰੋਕਤਾ, ਨਹੀਂ ਤੇ ਮੈਂ ਹਾਲੇ ਐਕਸਪਲੇਨ ਕਰਦਾ।
ਫਿਰ ਤੁਸੀਂ ਤਾਂ ਸਾਰਾ ਫਿਰ ਹੋਇਆ ਤੁਹਾਨੂੰ
ਤੁਸੀਂ ਲੇਟ ਆਏ, ਲੇਟ ਆਏ।
Sir, one last.
ਮੈਂ ਲੌਜੀਕਲ ਆਇਆ ਜੀ data.
ਇੱਕ ਵਾਰ
I am not speaking like Sidhu, Gappy Sidhu ਵਾਂਗੂ ਮੈਂ ਗੱਪਾਂ ਨਹੀਂ ਮਾਰ ਰਿਹਾ। I have come with logical comparison of my party's contribution to Punjab and Congress failure in Punjab.
ਤਾਂ ਗੱਲ ਕੀ ਸਰ ਤੁਸੀਂ
Malik ਸਾਹਿਬ, ਤੁਹਾਨੂੰ ਲੱਗਦਾ ਕਿ ਜਿਹੜਾ ਬੇਅਦਬੀ ਦੇ ਇਸ਼ੂਜ਼ ਨੇ, ਉਹ ਕੋਈ ਤੁਹਾਡੇ ਤੇ ਅਸਰ ਕਰਨਗੇ ਅਕਾਲੀ ਬੀਜੇਪੀ ਤੇ ਪੰਜਾਬ 'ਚ ਇਹਨਾਂ ਇਲੈਕਸ਼ਨਾਂ 'ਚ?
ਐਸਾ ਹੈ ਕਿ ਜਿਹੜੀ ਸ਼੍ਰੀ ਗੁਰੂ ਗ੍ਰੰਥ, ਮੈਂ ਕੱਲ ਵੀ ਕਿਹਾ, ਤੁਸੀਂ ਉੱਥੇ ਸੀਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਜਿਹੜੇ ਕਲਪ੍ਰਿਟਸ ਨੇ, ਉਹਨਾਂ ਨੂੰ ਤੇ ਮ੍ਰਿਤੂ ਦੰਡ ਮਿਲਣਾ ਚਾਹੀਦਾ, ਭਾਰਤੀ ਜਨਤਾ ਪਾਰਟੀ ਪੰਜਾਬ ਡਿਮਾਂਡ ਕਰਦੀ ਹੈ। ਪਰ ਕਾਂਗਰਸ ਦੁਆਰਾ ਆਪਣੀ ਰਾਜਨੀਤਿਕ ਰੋਟੀਆਂ ਸੇਕ ਕੇ, ਵਿਕਟਮਾਈਜ਼ ਕਰਕੇ, ਪੋਲੀਟੀਕਲੀ ਮੋਟੀਵੇਟਿਡ ਆਪਣੇ ਓਪੋਨੈਂਟਸ ਨੂੰ ਟਰੈਪ ਕਰਕੇ, ਜਿਸ ਤਰ੍ਹਾਂ ਰਣਜੀਤ ਸਿੰਘ ਕਮਿਸ਼ਨ ਦਾ ਹੋਇਆ, ਸਾਰਿਆਂ ਦੇ ਸਾਹਮਣੇ ਆ ਗਿਆ ਕਿ ਕਾਂਗਰਸ ਨੇ ਕਿੱਦਾਂ ਉਹ ਰਿਪੋਰਟ ਜਿਹੜੀ ਹੈ ਗੋਲਮੋਲ ਜੀ ਕੀਤੀ, ਉਹ ਰਿਪੋਰਟ ਦੇ ਗਵਾਹਾਂ ਨੂੰ ਕੀਤਾ। ਸੋ I find real ਕਲਪ੍ਰਿਟਸ ਜਿਹੜੇ ਨੇ, ਉਹ ਤਾਂ ਸਾਰੇ ਹੀ ਇਕੱਠੇ ਨੇ ਜੀ, ਕਿ ਗੁਰੂ ਗ੍ਰੰਥ ਸਾਹਿਬ ਜੀ ਸਾਡਾ ਇੱਕ ਆਦਰਯੋਗ ਉਹਨਾਂ ਦਾ ਸਥਾਨ ਹੈ। ਪਰ ਜੋ ਕੈਪਟਨ ਅਮਰਿੰਦਰ ਕਰ ਰਿਹਾ, he is just pushing the state again in that ਬਰੂਦ ਦੇ ਢੇਰ ਵੱਲ। ਅੱਜ ਆਤੰਕਵਾਦ ਪਨਪ ਰਿਹਾ ਹੈ, ਬੰਬ ਵਿਸਫੋਟ ਹੋ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ। ਸੋ I find ਕਿ Congress is just trying to divert the attention of the people of Punjab from their utter failure.
Sir,
Thank you.
ਮਲਿਕ ਸਾਹਿਬ, ਬੇਅਦਬੀ
ਇੱਕ ਇੱਕ ਸਵਾਲ ਦਾ ਜਵਾਬ ਦਿਓ
ਹੁਣ ਖਤਮ ਕਰੀਏ।
ਮਲਕ ਸਾਹਿਬ,
ਮਲਿਕ ਸਾਹਿਬ।
ਦੋਸ਼ੀਆਂ
ਮਲਿਕ ਸਾਹਿਬ, ਇੱਕ ਸਵਾਲ ਦਾ ਜਵਾਬ ਦਿਓ।
ਤੁਸੀਂ ਕਲਪ੍ਰਿਟ ਦੀ ਗੱਲ,
ਸਰ,
ਮੈਂ ਤਾਂ ਤੁਹਾਡੇ ਦੇ ਚੁੱਕਾ ਜੀ, ਹੋਰ ਮੈਂ ਰਿਪੀਟਡਲੀ
ਮਲਕ ਸਾਹਿਬ, ਮਲਕ ਸਾਹਿਬ,
ਜਿਹੜੀ ਗੋਲੀ ਚੱਲੀ
ਤੁਹਾਡਾ ਤਾਂ ਮੈਂ ਹੁਣੇ ਰਿਪਲਾਈ
ਮਲਕ ਸਾਹਿਬ,
ਜਿਹੜੀ ਗੋਲੀ ਚੱਲੀ ਸੀ ਬਹਿਬਲ ਕਲਾਂ ਚ, ਉਹ ਅਕਾਲੀ ਸੀ ਜਾਂ ਨਹੀਂ ਸੀ?
ਕੀਤਾ ਜੀ, ਤੁਹਾਡਾ ਵੀ ਕਰ ਚੁੱਕਾ ਜੀ। ਹਾਂ, ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਨਰੇਸ਼ ਜੀ, ਨਰੇਸ਼ ਜੀ, ਮਲਕ ਸਾਹਿਬ, ਤੁਸੀਂ ਤੁਸੀਂ ਬੇਅਦਬੀ ਦੀ ਗੱਲ ਕੀਤੀ ਆ ਵੀ ਜਿਹੜੀ ਕਾਂਗਰਸ ਆ ਉਹਦਾ ਸਿਆਸੀਕਰਨ ਕਰ ਰਹੀ ਆ।
ਮਲਿਕ ਸਾਹਿਬ, ਇੱਕ
ਤੁਸੀਂ ਕਲਪ੍ਰਿਟ ਦੀ ਗੱਲ ਕੀਤੀ ਆ ਵੀ ਜਿਹੜੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਮਲਕ ਸਾਹਿਬ ਦੀ ਨਜ਼ਰਾਂ ਵਿੱਚ ਕੌਣ ਨੇ ਦੋਸ਼ੀ ਫਿਰ?
ਨਹੀਂ, ਮੈਂ ਤੇ ਕੋਈ ਜੱਜ ਹੈ ਨਹੀਂ ਜੀ।
ਮੈਂ ਨਾ ਸੀਬੀਆਈ ਦਾ ਡਾਇਰੈਕਟਰ ਆ, ਇਹ ਤੇ ਜਿਹੜੀ ਇਨਵੈਸਟੀਗੇਟਿਵ ਏਜੰਸੀ ਹੈ ਉਹ ਫੈਸਲਾ ਦੇਗੀ। This is sub judice matter right now. How can I comment on?
Malik ਸਾਹਿਬ, ਉਹ ਕੇਸ ਦੇ ਵਿੱਚ ਜ਼ਿਆਦਾਤਰ ਡੇਰੇ ਵਾਲੇ ਫੜੇ ਗਏ ਨੇ, ਜਿਨ੍ਹਾਂ ਖਿਲਾਫ ਚਲਾਨ ਵੀ ਪੇਸ਼ ਹੋ ਗਏ ਨੇ। ਕੀ ਤੁਸੀਂ ਮੰਨਦੇ ਹੋ?
ਪ੍ਰਸ਼ਨ ਹੈ ਕਿ I am not to comment on sub judice matter.
ਨਹੀਂ, ਪਰ ਤੁਸੀਂ ਨਹੀਂ ਫੜੇ ਗਏ।
ਮੈਂ I have demanded I am I have demanded we have demanded fair inquiry, ਸਾਫ ਸਵੱਛ ਇਨਕੁਆਰੀ ਹੋਏ, ਜਿਹੜੀ ਕਿ ਅਸੀਂ ਇਸ ਕਾਂਗਰਸ ਤੋਂ ਜੋ ਸਰਕਾਰ ਹੈ ਐਕਸਪੈਕਟ ਨਹੀਂ ਕਰਦੇ। ਇੱਕ ਟਰਸਟਡ ਏਜੰਸੀ ਜਿਹੜੀ ਸੀਬੀਆਈ ਵੀ ਹੋ ਸਕਦੀ ਹੈ, ਉਹਦੇ ਤੋਂ ਇਨਕੁਆਰੀ ਕਰਾਇਆ ਜਾਏ। ਤਾਂ ਮੇਰਾ ਇਹ ਬੇਨਤੀ ਹੈ ਕਿ ਜਿਹੜੇ ਵੀ ਕਲਪ੍ਰਿਟਸ ਨੇ, ਉਹਨਾਂ ਨੂੰ ਡੈਥ ਪੈਨਲਟੀ ਤੋਂ ਘੱਟ ਨਹੀਂ ਮਿਲਣੀ ਚਾਹੀਦੀ।
ਬੀਜੇਪੀ ਸਪੋਰਟ ਲਏਗੀ, ਡੇਰਿਆਂ ਦੀ ਸਪੋਰਟ ਲਏਗੀ ਕਿਸੇ ਨਾ ਕਿਸੇ ਬਾਬਿਆਂ ਦੀ ਕਿਤੇ?
ਮੇਰਾ ਇਹ ਕਹਿਣਾ ਹੈ ਜੀ ਕਿ I have spoken, ਮੈਂ ਕਲੈਰਿਟੀ ਦੇਤੀ ਹੈ ਕਿ ਜਿਨ੍ਹਾਂ ਨੇ ਗੁਨਾਹ ਕੀਤਾ ਹੈ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਔਰ ਬਾਕੀ ਅਹ, ਬਾਕੀ ਜਿਹੜਾ ਹੈਗਾ, I have made my stand clear ਕਿ ਜਿਹੜੇ ਕਲਪ੍ਰਿਟ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਮੇਰੀ ਸੁਣ ਲਓ ਨਾ ਜੀ, don't let me ਨਾ, ਮੈਂ I will I will not reply ਕਿ ਮੇਰਾ ਹੈ ਕਿ ਜਿਹੜੇ ਜਿਹੜੇ ਕਲਪ੍ਰਿਟ ਨੇ, ਮੈਂ ਡਿਮਾਂਡ ਕਰਨਾ ਡੈਥ ਪੈਨਲਟੀ, ਪਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੁਆਰਾ ਨਿਰਣੈ ਨਾ ਲਿਆ ਜਾਏ, ਇੱਕ ਫੇਅਰ ਐਂਡ ਫ੍ਰੀ ਇਨਵੈਸਟੀਗੇਸ਼ਨ। ਮੈਂ ਨੈਕਸਟ ਨੈਕਸਟ ਹੈ ਕਰਾਂਗਾ ਜੀ ਇਸ ਇਸ਼ੂ ਤੇ। I have spoken, ਮੈਂ ਬੋਲਤਾ ਜੀ ਇਹਦੇ ਤੇ। I will come with new issue.
Malik ਸਾਹਿਬ, ਪਿਛਲੀ ਵਾਰ ਤੁਹਾਡੀ
ਉਹ ਸਹੀ ਸੀ ਜਾਂ ਗਲਤੀ ਪੁਲਿਸ ਦੀ ਗਲਤੀ ਸੀ?
ਐਸਾ ਹੈ ਜੀ ਕਿ ਮੈਂ ਇਨਵੈਸਟੀਗੇਟਿੰਗ ਏਜੰਸੀ ਥੋੜਾ ਹਾਂ ਜੀ। ਜੇ ਮੈਂ ਇਨਵੈਸਟੀਗੇਸ਼ਨ ਜੇ ਮੈਂ ਇਨਵੈਸਟੀਗੇਸ਼ਨ ਕਰਨੀ, ਮੈਂ I am not the investigating agency.
Malik ਸਾਹਿਬ, ਸਵਾਲ ਤਾਂ ਸੁਣੋ ਮਲਿਕ ਸਾਹਿਬ।
ਹਾਂਜੀ।
ਮਲਿਕ ਸਾਹਿਬ, ਮਲਿਕ ਸਾਹਿਬ, ਮਲਿਕ ਸਾਹਿਬ, ਦੌੜ ਰਹੇ ਹੋ।